ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਖਾਸ ਵਿਸ਼ੇ ਤੇ ਗੱਲ ਕਰਾਂਗੇ। ਗੁਰਾਇਆ ਵਿੱਚ ਇੱਕ ਅਕੈਡਮੀ ਹੈ, ਸ਼ੌਰਿਆ ਮਾਰਸ਼ਲ ਆਰਟ ਸਪੋਰਟਸ ਅਕੈਡਮੀ,
ਜਿੱਥੇ ਕਰਾਟੇ, ਤਾਈਕਵਾਂਡੋ ਤੇ ਕਿੱਕ ਬਾਕਸਿੰਗ ਤੇ ਜ਼ਿਆਦਾ ਧਿਆਨ ਦਿੱਤਾ ਗਿਆ। ਨੇਪਾਲ ਤੋਂ ਕੋਚ ਰੇਸ਼ਮ ਬਹਾਦਰ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਤੇ ਹੋਰ ਵੀ ਮਹਿਮਾਨ ਸੀ, ਜਿਵੇਂ ਹਰਜੀਤ ਬਾਵਾ ਤੇ Goraya Press Club ਦੇ ਪ੍ਰਧਾਨ ਨੇ ਦੀਪ ਦਲਜੀਤ, ਨਾਲੇ ਸਤਵਿੰਦਰ ਜੰਡੂ ਵੀ। ਤਾਂ ਅੱਜ ਆਪਾਂ ਇਹੀ ਦੇਖਾਂਗੇ ਕਿ ਇਹ ਕੈਂਪ ਤੇ ਇਹ ਸਾਰੀ ਸਿਖਲਾਈ ਖਿਡਾਰੀਆਂ ਲਈ ਕਿੰਨੀ ਕੁ ਅਹਿਮ ਸੀ, ਖਾਸ ਕਰਕੇ ਉਹਨਾਂ ਦੇ ਭਵਿੱਖ ਨੂੰ ਲੈ ਕੇ। ਉਹਨਾਂ ਬੱਚਿਆਂ ਨੂੰ ਕਰਾਟੇ, ਤਾਈਕਵਾਂਡੋ, ਕਿੱਕ ਬਾਕਸਿੰਗ ਦੀਆਂ ਨਵੀਆਂ ਤਕਨੀਕਾਂ ਸਿਖਾਈਆਂ। Goraya Press Club ਦੀ ਟੀਮ ਨੇ ਆ ਕੇ ਬੱਚਿਆਂ ਨੂੰ ਖੇਡਾਂ ਦੀ ਮਹੱਤਤਾ ਦੱਸੀ। ਕੋਚ ਮਾਨ ਨੇ ਦੱਸਿਆ ਕਿ ਇਹ ਜਿਹੜੇ ਖੇਡਾਂ ਦੇ ਸਰਟੀਫਿਕੇਟ ਮਿਲਦੇ ਨੇ, ਇਹਨਾਂ ਨਾਲ ਬੱਚਿਆਂ ਨੂੰ ਯੂਨੀਵਰਸਿਟੀਆਂ, ਕਾਲਜਾਂ 'ਚ ਸਪੋਰਟਸ ਕੋਟੇ 'ਚ ਦਾਖਲਾ ਮਿਲ ਸਕਦਾ ਹੈ ਤੇ ਸਕਾਲਰਸ਼ਿਪ ਵੀ।
ਸਤਿ ਸ਼੍ਰੀ ਅਕਾਲ। ਸ਼ੌਰਿਆ ਮਾਰਸ਼ਲ ਆਰਟ ਕਰਾਟੇ ਅਕੈਡਮੀ ਗੁਰਾਇਆ ਦੇ ਵਿੱਚ ਅੱਜ ਸਪੈਸ਼ਲ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਕਿ ਨੇਪਾਲ ਤੋਂ ਰੇਸ਼ਮ ਬਹਾਦਰ ਜੀ ਕੋਚ ਇੱਥੇ ਆਏ ਔਰ ਬੱਚਿਆਂ ਨੂੰ ਮਾਰਸ਼ਲ ਆਰਟ ਦੀਆਂ ਨਵੀਆਂ ਤਕਨੀਕਾਂ ਦੇ ਬਾਰੇ ਜਾਣਕਾਰੀ ਦਿੱਤੀ, ਜਿਸ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਟੈਕਨੀਕ ਸਿੱਖੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤਕਨੀਕਾਂ ਦੇ ਨਾਲ ਉਹ ਹੋਰ ਬਹੁਤ ਵਧੀਆ ਉਪਲਬਧੀਆਂ ਜਿਹੜੀਆਂ ਹਾਸਲ ਕਰਨਗੇ। ਇਸ ਦੇ ਲਈ ਮੈਂ ਇਸ ਅਕੈਡਮੀ ਦੇ ਕੋਚ ਵਿਸ਼ਾਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਬੱਚਿਆਂ ਨੂੰ ਬੈਸਟ ਆਫ ਲੱਕ ਫॉर ਅਗਲੇ ਜਿਹੜੇ ਕਾਰਜਕ੍ਰਮ ਦੇ ਲਈ। ਧੰਨਵਾਦ।